ਤੁਸੀਂ ਦੇਖ ਰਹੇ ਹੋ Nahar punjabi vlogs। ਅੱਜ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਰਾਵੀ ਦਰਿਆ ਦੇ ਵਿੱਚ ਪ੍ਰਸ਼ਾਸਨ ਵੱਲੋਂ 1,50,000 ਕਿਊਸਕ ਪਾਣੀ ਜਿਹੜਾ ਉਹ ਛੱਡਿਆ ਗਿਆ ਵਾ।
ਪਤਾ ਕੀ ਹਾਲਾਤ ਨੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਹੋਈ ਸਾਰਾ?
ਇਸ ਨੂੰ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਦੇ ਨਾਲ ਉਜਲ ਦਰਿਆ ਅਤੇ ਰਾਵੀ ਦਰਿਆ ਦਾ ਪਾਣੀ ਜਿਹੜਾ ਕਾਫੀ ਵੱਧ ਗਿਆ ਹੈ।
ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ, ਸਾਡੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਆਲਾ ਅਫਸਰ ਜਿਹੜੇ ਨੇ ਮੌਕੇ ਤੇ ਇੱਥੇ ਮੌਜੂਦ ਨੇ ਔਰ ਤੁਸੀਂ ਦੇਖ ਰਹੇ ਹੋ ਅੱਖੀਂ ਕਿ ਕਾਫੀ ਪਾਣੀ ਜਿਹੜਾ ਉਹ ਆਇਆ ਸੀ, ਥੋੜਾ ਜਿਹਾ ਫਲੋ ਉੱਪਰ ਵੀ ਹੋਇਆ, ਲੇਕਿਨ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ, ਕਿਉਂਕਿ ਕੱਲ ਜਿਹੜਾ ਹੈ ਜੰਮੂ ਕਸ਼ਮੀਰ ਦੇ ਵਿੱਚ ਕਲਾਊਡ ਬਰਸਟ ਹੋਏ ਨੇ, ਜਿਸ ਕਰਕੇ ਅਚਾਨਕ ਪਾਣੀ ਦਾ ਜਿਹੜਾ ਲੈਵਲ ਹੈ ਉਹ ਵਧਿਆ ਔਰ ਹੁਣ ਜਿਹੜਾ ਉਹ ਘਟਣਾ ਵੀ ਸ਼ੁਰੂ ਹੋ ਗਿਆ।
ਇਸ ਲਈ 1,50,000 ਕਿਊਸਕ ਪਾਣੀ ਜਿਹੜਾ ਰਾਵੀ ਦਰਿਆ ਵਿੱਚ ਛੱਡਿਆ ਗਿਆ। ਇਸ ਲਈ ਲੋਕਾਂ ਨੂੰ ਅੱਗੇ ਬੇਨਤੀ ਹੈ ਕਿ ਉਹ ਆਪਣੇ ਏਰੀਆ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਦੇ ਵਿੱਚ ਚਲੇ ਜਾਣ।
ਸੋ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ, ਆਲਮੋਸਟ ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ।
ਦੇਖੋ ਲਾਈਵ।
ਸੋ ਆਸ ਹੈ ਕਿ ਪਾਣੀ ਜਲਦੀ ਡਾਊਨ ਚਲਾ ਜਾਏਗਾ।
ਮਤਲਬ ਤੁਸੀਂ ਲਗਾਤਾਰ ਸੰਪਰਕ ਵਿੱਚ ਹੋ ਜ਼ਿਲ੍ਹਾ ਪ੍ਰਸ਼ਾਸਨ ਨਾਲ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਸਾਹਮਣੇ ਹੀ ਇੱਥੇ ਆ ਤੇ ਅਸੀਂ ਵੀ ਨਾਲ ਇਨ ਟੱਚ, ਅਸੀਂ ਪਾਰ ਦੇ ਲੋਕਾਂ ਨਾਲ ਵੀ ਇਨ ਟੱਚ ਹੈ, ਫੋਨ ਦੇ ਉੱਤੇ ਵੀ ਇਨ ਟੱਚ ਹੈ। ਪੂਰੀ ਤਰ੍ਹਾਂ ਸੇਫ ਨੇ। ਜੇ ਕੋਈ ਕਿਸੇ ਨੂੰ ਦਿੱਕਤ ਪ੍ਰੋਬਲਮ ਹੋਏਗੀ ਤੇ ਸਾਡਾ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ ਉਹ ਬਿਲਕੁਲ ਅਲਰਟ ਹੈ ਔਰ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰਨ ਵਾਸਤੇ ਬਿਲਕੁਲ ਰੈਡੀ ਹੈ।
ਇਹ ਨੇ ਸ਼ਮਸ਼ੇਰ ਸਿੰਘ, ਦੀਨਾਨਗਰ ਹਲਕਾ ਦੇ ਇੰਚਾਰਜ।
ਅੱਜ ਮਕੌੜਾ ਮੰਡੀ ਆਏ ਹੋ, ਕੀ ਹਾਲਾਤ ਇੱਥੇ? ਦੇਖੋ ਜੀ, ਅੱਜ ਪਿਛਲੇ ਅੱਜ ਕਾਫੀ ਗੁਰਦਾਸਪੁਰ ਦੇ ਵਿੱਚ ਵੀ ਕਾਫੀ ਬਾਰਿਸ਼ ਹੋਈ ਹੈ। ਕਾਫੀ ਜ਼ਿਲ੍ਹਾ ਕਠੂਆ ਜੇ ਕੇ ਦੇ ਵਿੱਚ ਜਿਹੜਾ ਕਲਾਊਡ ਬਰਸਟ ਹੋਇਆ, ਉਸ ਕਰਕੇ ਜਿਹੜਾ ਉੱਥੋਂ ਜਿਹੜਾ ਪਾਣੀ ਹੈ ਉਹ Ravi river ਤੋਂ ਵੀ ਕਾਫੀ ਜ਼ਿਆਦਾ ਜਿਹੜਾ ਆ ਰਿਹਾ ਐਂਡ ਇੱਥੇ ਵੀ ਜਿਹੜਾ ਫਲੱਡ ਤੋਂ ਇੱਥੇ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਪਾਣੀ ਸੀ।
ਪੁਲਿਸ ਅਧਿਕਾਰੀ ਵੀ ਇਸ ਬਾਰੇ ਜਾਣਕਾਰੀ ਦਿੰਦੇ ਹੋਏ।
ਤਾਂ ਅਸੀਂ ਏਡੀਸੀ ਸਾਹਿਬ ਨਾਲ ਸੰਪਰਕ ਵਿੱਚ ਸੀਗੇ, ਅਸੀਂ ਸਾਰੇ ਆਏ ਹੈਗੇ। ਅਸੀਂ ਆਲਰੇਡੀ ਜਿਹੜਾ ਹੈਗਾ ਅਲਰਟ ਇਸ਼ੂ ਕਰਤਾ ਸੀਗਾ। ਸਾਡੀ ਟੀਮਾਂ, ਜੁਆਇੰਟ ਟੀਮਾਂ ਵੱਖ ਵੱਖ ਥਾਵਾਂ ਤੇ ਲੱਗੀ ਸੀ ਕਿ ਅਸੀਂ ਸੋ that ਕਿ ਕੋਈ ਦਰਿਆ ਦੇ ਕਿਨਾਰੇ ਨਾ ਜਾਵੇ। ਐਂਡ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਪਹਿਲਾਂ ਤੋਂ ਪਲਾਨ ਕਰ ਲਿਆ ਸੀਗਾ, ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਐਜ਼ ਆਫ now situation ਠੀਕ ਹੈ, ਬਟ ਹਲੇ ਵੀ ਜਿਹੜਾ ਹੈਗਾ ਵੈਦਰ ਕੰਡੀਸ਼ਨ ਨੂੰ ਦੇਖਦੇ ਹੋਏ ਅਸੀਂ ਸਾਰੇ ਅਲਰਟ
ਇਸ ਤੋਂ ਪਹਿਲਾਂ ਕਿ ਕਿਸ਼ਤਵਾੜ ਦੇ ਵਿੱਚ ਬੱਦਲ ਫਟਣ ਦੇ ਨਾਲ ਉੱਥੇ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ ਸੀ
ਮਕੌੜਾ ਤੋਂ ਵਾਲੀ ਦੇ ਵਿੱਚ ਆਏ ਹੋ, ਕੀ ਹਾਲਾਤ ਨੇ, ਕਿਵੇਂ ਦੇਖਦੇ ਹਾਲਾਤ ਨੇ, ਕੀ ਆਲਰੇਡੀ
ਤੇ ਅੱਜ 1.5 ਲੱਖ ਕਿਊਸਕ ਪਾਣੀ ਜਿਹੜਾ ਉਹ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ।
ਆਲਰੇਡੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈਗਾ। ਆਲਰੇਡੀ ਐਸਡੀਐਮ ਦੀਨਾਨਗਰ ਹੈਗਾ, ਡੀਸੀ ਸਾਹਿਬ ਨੇ ਵੀ ਆਲਰੇਡੀ ਜਿਹੜਾ ਹੈਗਾ ਹੈਲਥ ਦਾ ਸੈਟਅਪ ਹੈ ਉਹ ਆਲਰੇਡੀ ਐਸਟੈਬਲਿਸ਼ ਕਰ ਲਿਆ ਸੀ।
ਇਸ ਲਈ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ।
ਐਂਡ ਜਦੋਂ ਵੀ ਕੋਈ ਇਹੋ ਜਿਹੀ ਕੋਈ ਸਿਚੁਏਸ਼ਨ ਆਏਗੀ ਤਾਂ ਆਲਰੇਡੀ I think ADM ਸਾਹਿਬ ਤੁਹਾਨੂੰ ਬੈਟਰ ਬਤਾ ਸਕਦੇ।
ਤੇ ਸਪੈਸ਼ਲੀ ਆਪ ਮੌਕਾ ਵੇਖਣ ਆਏ ਸਰ।
ਲੋਗੋ।
ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਉਹ ਤੁਸੀਂ ਦੇਖ ਰਹੇ ਹੋ ਕਿ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਉਹ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈਜ਼ੀਡੈਂਸ਼ੀਅਲ ਏਰੀਆ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ।
ਪੰਜਾਬ ਪ੍ਰਸ਼ਾਸਨ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੰਦਾ ਹੋਇਆ।
ਫਿਰ ਵੀ ਅਸੀਂ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀ ਟੀਮਸ ਹੈ, ਅਸੀਂ ਇੱਥੇ ਡਿਪਿਊਟ ਕਰਦੇ ਹਾਂ।
ਤੇ ਲੋਕਾਂ ਨੂੰ ਵੀ ਚਾਹੀਦਾ ਕਿ ਇਹਨਾਂ ਦੀ ਜਿਹੜੀ ਚੇਤਾਵਨੀ ਦਿੱਤੀ ਗਈ, ਉਹਨਾਂ ਤੇ ਗੌਰ ਕਰਨ ਤੇ ਆਪਣੇ ਜੀਵਨ ਨੂੰ ਸੁਰੱਖਿਅਤ ਕਰਨ।
ਆਪ ਸਾਰੇ ਆਣ ਕੇ ਅਸੀਂ ਵੇਖਿਆ, ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ
ਸਭ ਤੋਂ ਪਹਿਲਾਂ ਜੀਵਨ ਜ਼ਰੂਰੀ ਆ।
ਜਿਹੜੇ ਲੋਕ ਨੇ ਉਹ ਹਾਈ ਲਾਈਨ ਤੇ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸੇ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਦੇ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ, ਉਹ ਸਾਰੀ ਪ੍ਰੋਵਾਈਡ ਕਰਵਾ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ?
ਹਾਂਜੀ, ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ and
ਸੋ Nahar punjabi vlogs ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਪੰਜਾਬ ਦੇ ਲੋਕ ਨੇੜੇ ਰਹਿੰਦੇ ਸਭ ਤੰਦਰੁਸਤ ਰਹਿਣ।
ਖੁਦ ਵੇਖੋ ਜੋ ਜਿਹੜਾ ਪਾਣੀ
ਧੰਨਵਾਦ।